ਸਦਾ ਨਿਰਦੋਖ।
ਜੈਸੇ ਸੁਰ ਸਰਬ ਕੋ ਸੋਖ।
ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ।
ਜੈਸੇ ਰਾਜ ਰੰਗ ਕੋ ਲਾਗੈ ਫੁੱਲ ਪਵਾਨ।
ਬ੍ਰਹਮ ਗਿਆਨੀ ਕੈ ਧੀਰਜ ਏਕ।
ਜਿਉ ਵਸੂਧਾ ਕੋ ਖੋਦੈ ਕੋ ਚੰਦਨ ਲੇਪ।
ਬ੍ਰਹਮ ਗਿਆਨੀ ਕਾ ਇਹ ਕੋ ਨਾਉ।
ਨਾਨਕ ਜੋ ਪਾਵਕਾ ਸਹਿਜ ਸੁਭਾਉ।
ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ।
ਜੈਸੇ ਮੈਲ ਨ ਲਾਗੇ ਜਲਾ।
ਬ੍ਰਹਮ ਗਿਆਨੀ ਕੈ ਮਨ ਹੋਏ ਪਰਗਾਸ।
ਜੈਸੇ ਤਲ ਉਪਰ ਆਕਾਸ।
ਬ੍ਰਹਮ ਗਿਆਨੀ ਕੈ ਮਿੱਤਰ ਸਤਰ ਸਮਾਨ।
ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ।
ਬ੍ਰਹਮ ਗਿਆਨੀ ਊਚ ਤੇ ਊਚਾ।
ਮਨ ਆਪਣੇ ਹੈ ਸਭ ਤੇ ਨੀਚਾ।
ਬ੍ਰਹਮ ਗਿਆਨੀ ਸੇ ਜਨ ਭਏ।
ਨਾਨਕ ਜਿਨ ਪ੍ਰਭ ਆਪ ਕਰੇ।
ਬ੍ਰਹਮ ਗਿਆਨੀ ਸਗਲ ਕੀ ਰੀਨਾ।
ਆਤਮ ਰਸ ਬ੍ਰਹਮ ਗਿਆਨੀ ਚੀਨਾ।
ਬ੍ਰਹਮ ਗਿਆਨੀ ਕੀ ਸਭ ਊਪਰ ਮਇਆ।
ਬ੍ਰਹਮ ਗਿਆਨੀ ਕੇ ਕਛ ਬੁਰਾ ਨ ਭਇਆ।
ਬ੍ਰਹਮ ਗਿਆਨੀ ਸਦਾ ਸਮਦਰਸੀ।
ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ।
ਬ੍ਰਹਮ ਗਿਆਨੀ ਬੰਧਨ ਤੇ ਮੁਕਤਾ।
ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਬ੍ਰਹਮ ਗਿਆਨੀ ਏਕ ਊਪਰ ਆਸ।
ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼।
ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ।
ਬ੍ਰਹਮ ਗਿਆਨੀ ਪਰ ਉਪਕਾਰ ਕਮਾਹਾ।
ਬ੍ਰਹਮ ਗਿਆਨੀ ਕੈ ਨਾਹੀ ਧੰਦਾ।
ਬ੍ਰਹਮ ਗਿਆਨੀ ਕੇ ਧਾਵਤ ਬੰਦਾ।
ਬ੍ਰਹਮ ਗਿਆਨੀ ਕੈ ਹੋਏ ਸੋ ਭਲਾ।
ਬ੍ਰਹਮ ਗਿਆਨੀ ਸੁਫਲ ਫਲਾ।
ਬ੍ਰਹਮ ਗਿਆਨੀ ਸੰਗ ਸਗਲ ਉਧਾਰ।
ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
ਬ੍ਰਹਮ ਗਿਆਨੀ ਕੈ ਏਕੈ ਰੰਗ।
ਬ੍ਰਹਮ ਗਿਆਨੀ ਕੇ ਵਸੈ ਪ੍ਰਭ ਸੰਗ।
ਬ੍ਰਹਮ ਗਿਆਨੀ ਕੈ ਨਾਮ ਆਧਾਰ।
ਬ੍ਰਹਮ ਗਿਆਨੀ ਕੇ ਨਾਮ ਪਰਵਾਰ।
ਬ੍ਰਹਮ ਗਿਆਨੀ ਸਦਾ ਸਦ ਜਾਗਤ।
ਬ੍ਰਹਮ ਗਿਆਨੀ ਔ ਬੁੱਧ ਤਿਆਗਤ।
ਬ੍ਰਹਮ ਗਿਆਨੀ ਕੈ ਮਨ ਪਰਮਾਨੰਦ।
ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ।
ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ।
ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼।
ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ।
ਬ੍ਰਹਮ ਗਿਆਨੀ ਏਕ ਸੰਗ ਹੇਤਾ।
ਬ੍ਰਹਮ ਗਿਆਨੀ ਕੈ ਹੋਏ ਅਚਿੰਤ।
ਬ੍ਰਹਮ ਗਿਆਨੀ ਕਾ ਨਿਰਮਲ ਮੰਤ।
ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ।
ਬ੍ਰਹਮ ਗਿਆਨੀ ਕਾ ਬੜ ਪ੍ਰਤਾਪ।
ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਐ।
ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ।
ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਬ੍ਰਹਮ ਗਿਆਨੀ ਕੀ ਕੀਮਤ ਨਾਹੀ।
ਬ੍ਰਹਮ ਗਿਆਨੀ ਕੇ ਸਗਲ ਮਨ ਮਾਹੇ।
ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ।
ਬ੍ਰਹਮ ਗਿਆਨੀ ਕੋ ਸਦਾ ਆਦੇਸ।
ਬ੍ਰਹਮ ਗਿਆਨੀ ਕਾ ਕਥਿਆ ਨ ਜਾਏ ਅਧਾਖਰ।
ਬ੍ਰਹਮ ਗਿਆਨੀ ਸਰਬ ਕਾ ਠਾਕੁਰ।
ਬ੍ਰਹਮ ਗਿਆਨੀ ਕੀ ਮਿਤ ਕੌਣ ਵਖਾਨੈ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਬ੍ਰਹਮ ਗਿਆਨੀ ਕਾ ਅੰਤ ਨ ਪਾਰ।
ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਬ੍ਰਹਮ ਗਿਆਨੀ ਸਭ ਜੀਵੇ ਤੇਰੀ ਵਰਤਾ।
ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ।
ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ।
ਬ੍ਰਹਮ ਗਿਆਨੀ ਅਨਾਥ ਕਾ ਨਾਥ।
ਬ੍ਰਹਮ ਗਿਆਨੀ ਕਾ ਸਭ ਉਪਰ ਹਾਥ।
ਬ੍ਰਹਮ ਗਿਆਨੀ ਕਾ ਸਗਲ ਆਕਾਰ।
ਬ੍ਰਹਮ ਗਿਆਨੀ ਆਪ ਨਿਰੰਕਾਰ।
ਬ੍ਰਹਮ ਗਿਆਨੀ
ਕੀ ਸੋਭਾ ਬ੍ਰਹਮ ਗਿਆਨੀ ਬਨੀ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਸ਼ਲੋਕ। ਉਰ ਧਾਰੈ ਜੋ ਅੰਤਰਨਾਮ, ਸਰਬ ਮਹਿ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਕਸ ਸਗਲ ਨਿਸਤਾਰੈ। ਅਸ਼ਟਪਦੀ।
ਮਿਥਿਆ ਨਾਹੀ ਰਸਨਾ ਪਰਸ।
ਮਨੈ ਕੀਰਤਨ ਰੰਜਨ ਰਸ।
ਪਰ ਤ੍ਰੈ ਰੂਪ ਨ ਪੇਖੈ ਨੇਤਰ।
ਸਤ ਕੀ ਕਹਿਤ ਸਤ ਸੰਗ ਵੇਦ।
ਕੰਨ ਨ ਸੁਣੈ ਕਾਹੂ ਕੀ ਨਿੰਦਾ।
ਸਭ ਤੇ ਜਾਣੈ ਆਪ ਸਿਉ ਮੰਦਾ।
ਗੁਰ ਪ੍ਰਸਾਦ ਵਿਖਿਆ ਪਰਹਰੈ।
ਮਨ ਕੀ ਵਾਸਨਾ ਮਨ ਤੇ ਟਰੈ।
ਇੰਦਰੀ ਜਿਤ ਪੰਚ ਦੋਖ ਤੇ ਰਹਿਤ।
ਨਾਨਕ ਗੁਰਮੁਖ ਕੋ ਐਸਾ ਕਸ।
ਵੈਸ਼ਨੋ ਸੋ ਜਿਸ ਉਪਰ ਸੋ ਪ੍ਰਸੰਨ।
ਵਿਸ਼ਨ ਕੀ ਮਾਇਆ ਤੇ ਹੋਇ ਭਿੰਨ।
ਕਰਮ ਕਰਤ ਹੋਵੈ ਨਹਿ ਕਰਮ।
ਤਿਸ ਵੈਸ਼ਨੋ ਕਾ ਨਿਰਮਲ ਧਰਮ।
ਕਾਹੂ ਫਲ ਕੀ ਇੱਛਾ ਨਹੀਂ ਬਾਛੈ।
ਕੇਵਲ ਭਗਤ ਕੀਰਤਨ ਸੰਗ ਰਾਚੈ।
ਮਨ ਤਨ ਅੰਤਰ ਸਿਮਰਨ ਗੋਪਾਲ।
ਸਭ ਉਪਰ ਹੋਵਤ ਕਿਰਪਾਲ।
ਗਾਵਤ ਦ੍ਰਿੜੈ ਉਬਰਹਿ ਨਾਮ ਜਪਾਵੈ।
ਨਾਨਕ ਓ ਵੈਸ਼ਨੋ ਪਰਮ ਗਤ ਪਾਵੈ।
ਭਗਉਤੀ
ਦੁਸ਼ਟ ਕਾ ਸੰਗ।
ਮਨ ਤੇ ਮਿਥਿਆ ਸਗਲਾ ਭਰਮ।
ਕਰ ਪੂਜੈ ਸਗਲ ਪਾਰ ਬ੍ਰਹਮ।
ਸਾਧ ਸੰਗ ਪਾਪਾ ਮਲ ਖੋਵੈ।
ਤਿਸ ਭਗਉਤੀ ਕੀ ਮਤ ਉਤਮ ਹੋਵੈ।
ਭਗਵੰਤ ਕੀ ਟਹਿਲ ਕਰੈ ਨਿਤ ਨੀਤ।
ਮਨ ਤਨ ਆਪੈ ਵਿਸ਼ਨ ਪ੍ਰੀਤ।
ਹਰਿ ਕੇ ਚਰਨ ਹਿਰਦੈ ਵਸਾਵੈ।
ਨਾਨਕ ਐਸਾ ਭਗਉਤੀ ਕੋ ਹਰਿ ਕੋ ਆਵੈ।
ਸੋ ਪੰਡਿਤ ਜੋ ਮਨ ਪਰਬੋਧੈ।
ਰਾਮ ਨਾਮ ਆਤਮ ਮੈ ਸੋਧੈ।
ਰਾਮ ਨਾਮ ਸਾ ਰਸ ਪੀਵੈ।
ਉਸ ਪੰਡਤ ਕੇ ਉਪਦੇਸ਼ ਜਗ ਜੀਵੈ।
ਹਰਿ ਕੀ ਕਥਾ ਹਿਰਦੈ ਵਸਾਵੈ।
ਸੋ ਪੰਡਤ ਫਿਰ ਜੋਨ ਨ ਆਵੈ।
ਵੇਦ ਪੁਰਾਣ ਸਿਮਰਤ ਪੂਜੈ ਮੂਲ।
ਸੁਖਮ ਮੈਂ ਜਾਣੈ ਅਸੂਲ।
ਚਉ ਵਰਨਾ ਕੋ ਦੇ ਉਪਦੇਸ਼।
ਨਾਨਕ ਉਸ ਪੰਡਤ ਕੋ ਸਦਾ ਆਦੇਸ।
ਬੀਜ ਮੰਤਰ ਸਰਬ ਕੋ ਗਿਆਨ।
ਚਉ ਵਰਨਾ ਮੈਂ ਜਪੈ ਕੋ ਨਾਮ।
ਜੋ ਜੋ ਜਪੈ ਤਿਸ ਕੀ ਗਤ ਹੋਏ।
ਸਾਧ ਸੰਗ ਪਾਵੈ ਜਨ ਕੋਏ।
ਹਰਿ ਕਿਰਪਾਨ ਤਨ ਉਰ ਧਾਰੈ।
ਪਸ ਪੇਟ ਮੁਕਤ ਪਾਤਰ ਕੋ ਤਾਰੈ।
ਸਰਬ ਰੋਗ ਕਾ ਔਖਦ ਨਾਮ।
ਕਲਿਆਣ ਰੂਪ ਮੰਗਲ ਗੁਣ ਗਾਮ।
ਕਾਹੂ ਜੁਗਤ ਕਿਤੈ ਨਾ ਪਾਈਐ ਧਰਮ।
ਨਾਨਕ ਤਿਸ ਮਿਲੇ ਤਿਸ ਲੇਖੈ ਗੁਰ ਕਰਮ।
ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ।
ਤਿਸ ਕਾ ਨਾਮ ਸਤ ਰਾਮਦਾਸ।
ਆਤਮ ਰਾਮ ਤਿਸ ਨਗਰੀ ਆਇਆ।
ਦਾਸ ਸੰਤ ਭਾਏ ਪਾਇਆ।
ਸਦਾ ਨਿਪਟ ਨਿਪਟ ਹੈ ਜਾਨ।
ਸੋ ਦਾਸ ਦਰਗਹਿ ਪਰਵਾਨ।
ਆਪਣੇ ਦਾਸ ਕੋ ਆਪ ਕਿਰਪਾ ਕਰੈ।
ਤਿਸ ਦਾਸ ਕੋ ਸਭ ਸੁਖੀ ਕਰੈ।
ਸਗਲ ਸੰਗ ਆਤਮ ਉਦਾਸ।
ਐਸੀ ਜੁਗਤ ਨਾਨਕ ਰਾਮਦਾਸ।
ਪ੍ਰਭ ਕੀ ਆਗਿਆ ਆਤਮ ਹਿਤਾਵੈ।
ਜੀਵਨ ਮੁਕਤ ਸੋ।
ਤੈਸਾ ਸਵਰ ਤੈਸੀ ਉਸਨਾਟੀ।
ਤੈਸਾ ਅੰਮ੍ਰਿਤ ਤੈਸੀ ਮਿੱਠ ਖਾਟੀ।
ਤੈਸਾ ਮਾਨ ਤੈਸਾ ਅਭਿਮਾਨ।
ਤੈਸਾ ਰੰਗ ਤੈਸਾ ਰਾਜਾਨ।
ਜੋ ਵਰਤਾਏ ਸਾਈ ਜੁਗਤ।
ਨਾਨਕ ਉਪਰਤ ਕਹੀਐ ਜੀਵਨ ਮੁਕਤ।
ਪਾਰ ਬ੍ਰਹਮ ਕੈ ਸਗਲੇ ਥਾਉ।
ਜਿਤ ਜਿਤ ਘਰ ਰਾਖੈ ਤੈਸਾ ਤਿਤ ਨਾਉ।
ਆਪੇ ਕਰਨ ਕਰਾਵਨ ਜੋਗ।
ਕਰਤਾ ਸੋਈ ਫਲ ਭੋਗ।
ਪਸਰਿਓ ਆਪ ਹੋਏ ਅੰਤ ਤਰੰਗ।
ਲਖੈ ਨ ਜਾਏ ਪਾਰ ਬ੍ਰਹਮ ਕੇ ਰੰਗ।
ਜੈਸੀ ਮਾਟੀ ਤੈਸਾ ਪਰਗਾਸ।
ਪਾਰ ਬ੍ਰਹਮ ਕਰਤਾ ਅਬਿਨਾਸ। ਸਦਾ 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 ਦਿਆਲ। ਸਿਮਰ ਸਿਮਰ ਨਾਨਕ ਭਏ ਨਿਹਾਲ। ਸ਼ਲੋਕ। ਉਸਤਤ ਕਰੈ ਅਨੇਕ ਜਨ ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਿਕ ਪਰਕਾਰ। ਅਸ਼ਟਪਦੀ।
ਕਈ ਕੋਟ ਹੋਏ ਪੁਜਾਰੀ।
ਕਈ ਕੋਟ ਆਚਾਰ ਵਿਹਾਰੀ।
ਕਈ ਕੋਟ ਭਏ ਤੀਰਥ ਵਾਸੀ।
ਕਈ ਕੋਟ ਬ੍ਰਹਮ ਅਵਿਨਾਸੀ।
ਕਈ ਕੋਟ ਵੇਦ ਕੇ ਸਰੂਤੇ।
ਕਈ ਕੋਟ ਕਬੀਰ ਸਰਬੋਤੇ।
ਕਈ ਕੋਟ ਆਤਮ ਧਿਆਨ। ਕਈ ਕੋਟ ਨਵਤਨ ਨਾਮ ਧਿਆਵ ਹੈ।
ਨਾਨਕ ਕਰਤੇ ਕਾ ਅੰਤ ਨ ਭਾਵ ਹੈ।
ਕਈ ਕੋਟ ਭਏ ਅਭਿਮਾਨੀ।
ਕਈ ਕੋਟ ਅੰਧ ਅਗਿਆਨੀ।
ਕਈ ਕੋਟ ਕਿਰਪਨ ਕਠੋਰ।
ਕਈ ਕੋਟ ਫਿਰਦਾ ਤੁਝੇ ਘੋਰ।
ਕਈ ਕੋਟ ਪਰ ਦਰਪ ਕੋ ਹਿਰ ਹੈ।
ਕਈ ਕੋਟ ਪਰ ਦੁਖ ਨ ਮਰ ਹੈ।
ਕਈ ਕੋਟ ਮਾਇਆ ਸ਼ਰਮ ਮਾਹੇ।
ਕਈ ਕੋਟ ਪਰਦੇਸ ਪਰਮਾਹੇ।
ਜਿਤ ਜਿਤ ਲਾਵੋ ਤਿਤ ਤਿਤ ਲਗਨਾ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਕਈ ਕੋਟ ਸਿੱਧ ਜਤੀ ਜੋਗੀ।
ਕਈ ਕੋਟ ਰਾਗੇ ਰਸ ਭੋਗੀ।
ਕਈ ਕੋਟ ਪੰਖੀ ਸਰਪ ਉਪਾਏ।
ਕਈ ਕੋਟ ਪਾਤਲ ਬਿਰਖ ਜਾਏ।
ਕਈ ਕੋਟ ਪਵਨ ਪਾਣੀ ਬੈਸੰਤਰ।
ਕਈ ਕੋਟ ਦੇਸ ਭੂਮੰਡਲ।
ਕਈ ਕੋਟ ਸਸੀ ਅਰ ਸੂਰ ਨਿਖੱਤਰ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਚਤਰ।
ਸਗਲ ਸਮਗਰੀ ਆਪਣੇ ਸੂਰਤ ਧਾਰੈ।
ਨਾਨਕ ਜਿਸ ਤਿਸ ਭਾਵੈ ਤਿਸ ਤਿਸ ਧਾਰੈ।
ਕਈ ਕੋਟ ਰਾਜਸ ਤਾਮਸ ਸਾਤਕ।
ਕਈ ਕੋਟ ਵੇਦ ਪੁਰਾਨ ਸਿਮਰਤ ਅਠ ਸਾਸਤ।
ਕਈ ਕੋਟ ਕੀਏ ਰਤਨ ਸਮੁੰਦ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਕੀਏ ਚਰ ਜੀਵੈ।
ਕਈ ਕੋਟ ਗਿਰੀ ਬੇਸ ਸਵਰਨ ਥੀਵੈ।
ਕਈ ਕੋਟ ਜਖ ਕਿੰਨਰ ਪਿਚਾਸ।
ਕਈ ਕੋਟ ਭੂਤ ਪ੍ਰੇਤ ਸੁਕਰ ਪਿਸ਼ਾਚ।
ਸਭ ਤੇ ਨੇੜੇ ਸਭ ਊਤੇ ਦੂਰ।
ਨਾਨਕ ਆਪ ਲਿਖ ਰਹਿਆ ਭਰਪੂਰ।
ਕਈ ਕੋਟ ਪਤਾਲ ਕੇ ਵਾਸੀ।
ਕਈ ਕੋਟ ਨਰਕ ਸੁਰਗ ਨਿਵਾਸੀ।
ਕਈ ਕੋਟ ਜਨਮ ਹੈ ਜੀਵ ਹੈ ਮਰ ਹੈ।
ਕਈ ਕੋਟ ਬਹੁ ਜੋਨੀ ਫਿਰ ਹੈ।
ਕਈ ਕੋਟ ਬੈਠਤ ਹੀ ਖਾਹੇ।
ਕਈ ਕੋਟ ਕਾਲੈ ਤਪ ਪਾਹੇ।
ਕਈ ਕੋਟ ਕੀਏ ਧਨਵੰਤ।
ਕਈ ਕੋਟ ਮਾਇਆ ਮੈਂ ਚਿੰਤ।
ਜੈ ਜੈ ਭਾਣਾ ਤੈ ਤੈ ਰਾਖੈ।
ਨਾਨਕ ਸਭ ਕਿਛ ਪ੍ਰਭ ਕੇ ਹਾਥੇ।
ਕਈ ਕੋਟ ਭਏ ਬੈਰਾਗੀ।
ਰਾਮ ਨਾਮ ਸਭ ਤੇ ਲਿਵ ਲਾਗੀ।
ਕਈ ਕੋਟ ਪ੍ਰਭ ਕੋ ਖੋਜੰਤੇ।
ਆਤਮ ਮਹਿ ਪਾਰਬ੍ਰਹਮ ਪਧਾਂਤੇ।
ਕਈ ਕੋਟ ਦਰਸ਼ਨ ਪ੍ਰਭ ਪਿਆਸ।
ਤਿਨ ਕੋ ਮਿਲਿਓ ਪਾਰਬ੍ਰਹਮ ਤਿਨ ਲਾਗਾ ਰੰਗ।
ਆਤਮਾ ਕੇ ਸਤ ਸੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ।
ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ।
ਕਈ ਕੋਟ ਆਕਾਸ ਬ੍ਰਹਮੰਡ।
ਕਈ ਕੋਟ ਹੋਏ ਅਵਤਾਰ।
ਕਈ ਜੁਗਤ ਕੀਨੋ ਵਿਸਤਾਰ।
ਕਈ ਵਾਰ ਪਸਰਿਓ ਪਸਾਰ।
ਸਦਾ ਸਦਾ ਏਕ ਏਕ ਓੰਕਾਰ।
ਕਈ ਕੋਟ ਕੀਨੇ ਬਹੁ ਭਾਤ।
ਆਪੇ ਹੋਏ ਬ੍ਰਹਮ ਮਾਹਿ ਸਮਾਤ।
ਤਾ ਕਾ ਅੰਤ ਨ ਜਾਣੈ ਕੋਏ।
ਆਪੇ ਆਪ ਨਾਨਕ ਪ੍ਰਭ ਸੋਏ।
ਕਈ ਕੋਟ ਪਾਰਬ੍ਰਹਮ ਕੇ ਦਾਸ।
ਤਿਨ ਹੁਕਮ ਆਤਮ ਪ੍ਰਗਾਸ।
ਕਈ ਕੋਟ ਧਰਤ ਕੇ ਬੇਤੇ।
ਸਦਾ ਨਿਹਾਲ ਏਕੋ ਨੇਤਰੇ।
ਕਈ ਕੋਟ ਨਾਮ ਰਸ ਪੀਵਹਿ।
ਅਮਰ ਭਏ ਸਤ ਸੰਗ ਹੀ ਜੀਵਹਿ।
ਕਈ ਕੋਟ ਨਾਮ ਗੁਣ ਗਾਵਹਿ।
ਆਤਮ ਰਸ ਸਹਿਜ ਸਮਾਵਹਿ।
ਆਪਣੇ ਜਨ ਕੋ
ਸਾਸ ਸਾਸ ਸਮਾਰੇ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੈ, ਜਬ ਕਲ ਮਹੀ ਰਤ ਸੋਏ। ਅਸ਼ਟਪਦੀ।
ਕਰਨ ਕਰਾਵਨ ਕਰਮੇ ਭੁੱਲੈ ਲੈ ਤਿਸ ਭਾਵੈ।
ਆਪਣੇ ਆਪ ਬਚੈ। ਮਿੰਨ ਕਮਾਈ ਜਾਤ ਮੁਠ ਕੇ ਆਵੈ।
ਕਰ ਕਿਰਪਾ ਜਿਸ ਆਪਣੀ ਭਗਤ ਦੇ।
ਨਾਨਕ ਤੇ ਜਨ ਨਾਮ ਮਿਲੇ।
ਖਿਨ ਮੈ ਨੀਚ ਕੀਟ ਕੋ ਰਾਜ।
ਪਾਰਬ੍ਰਹਮ ਗਰੀਬ ਨਿਵਾਜ।
ਜਾ ਕੈ ਦ੍ਰਿਸ਼ਟ ਕਛੂ ਨ ਆਵੈ।
ਤਿਸ ਤਤਕਾਲ ਤਿਸ ਪ੍ਰਗਟਾਵੈ।
ਜਾ ਕੋ ਆਪਣੀ ਕਰੈ ਬਖਸ਼ੀਸ।
ਤਾ ਕਾ ਲੇਖਾ ਨ ਗਨੈ ਜਗਦੀਸ਼।
ਜੀਉ।
ਨਾਮ।
ਸਦਾ ਕੀ ਮਨ ਜੋਨ ਧੂਰ।
ਪਾਰਬ੍ਰਹਮ ਇਕ ਸ਼ਬਦਾ ਪੂਰ।
ਸਦਾ ਪ੍ਰਭ ਕੇ ਗੁਣ ਗਾਓ।
ਸਾਸ ਸਾਸ ਪ੍ਰਭ ਮਨੈ ਧਿਆਵੋ।
ਸ਼ਬਦ ਕੋ ਲਾਗੇ ਪ੍ਰੀਤ।
ਭਗਤ ਕਰੋ ਪ੍ਰਭ ਕੀ ਨਿਤ ਨੀਤ।
ਓਟ ਏਕੋ ਆਧਾਰ।
ਨਾਨਕ ਮੰਗੈ ਨਾਮ ਪ੍ਰਭ ਸਾਰ।
ਦ੍ਰਿਸ਼ਟ ਮਹਾ ਸੁਖ ਹੋਏ।
ਹਰ ਰਸ ਪਾਵੈ ਬਿਰਲਾ ਕੋਏ।
ਚਾਖਿਆ ਸੇ ਜਨ ਤ੍ਰਿਪਤਾਨੇ।
ਪੂਰਨ ਪੁਰਖ ਨਹੀਂ ਬਗਾਨੇ।
ਗੁਰ ਪਰੇ ਪ੍ਰੇਮ ਰਸ ਰੰਗ।
ਉਪਜੈ ਚਾਉ ਸਾਧ ਕੈ ਸੰਗ।
ਸ਼ਰਤ ਆਨ ਸਭ ਤਿਆਗ।
ਅੰਤਰ ਪ੍ਰਗਾਸ ਅੰਮ੍ਰਿਤ ਨਿਰਵਾਗ।
ਭਾਗੀ ਜਪੀਐ ਪ੍ਰਭ ਸੋਏ।
ਨਾਨਕ ਨਾਮ ਰਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ।
ਸਤਿਗੁਰ ਤੇ ਨਿਰਮਲ ਮਤ ਲਈ।
ਜਾ ਕੋ ਪ੍ਰਭ ਹੋਇ ਦਿਆਲ।
ਸੇਵਕ ਕੀਨੋ ਸਦਾ ਨਿਹਾਲ।
ਕਾਟ ਮੁਕਤ ਜਨ ਭਇਆ।
ਜਨਮ ਮਰਨ ਦੁਖ ਭਰਮ ਗਿਆ।
ਭੂਮੀ ਸਰਧਾ ਸਭ ਪੂਰੀ।
ਰਵ ਰਹਿਆ ਸਤ ਸੰਗ ਹਜੂਰੀ।
ਤਿਸ ਕਾ ਸ਼ਬਦ ਹੀਆ ਮਿਲਾਏ।
ਨਾਨਕ ਭਗਤੀ ਨਾਮ ਸਮਾਏ।
ਸੋ ਕੋ ਵਿਸਰੇ ਜੇ ਘਾਲ ਨਾ ਭਾਨੇ।
ਸੋ ਕਿਉ ਵਿਸਰੇ ਜਿ ਕੀਆ ਜਾਣੈ।
ਸੋ ਕੋ ਵਿਸਰੇ ਜਿਨ ਸਭ ਕੁਛ ਦੀਆ।
ਸੋ ਕਿਉ ਵਿਸਰੇ ਜਿ ਜੀਵਨ ਜੀਆ।
ਸੋ ਕੋ ਵਿਸਰੇ ਜੇ ਅਗਨ ਮੈਂ ਰਾਖੇ।
ਗੁਰ ਪ੍ਰਸਾਦ ਕੋ ਬਿਰਲਾ ਲਾਖੈ।
ਸੋ ਕੋ ਵਿਸਰੇ ਜੇ ਬਿਪਤੇ ਕਾਟੇ।
ਜਨਮ ਜਨਮ ਕਾ ਟੂਟਾ ਕਾਟੈ।
ਪੂਰੇ ਤਤ ਏਹੇ ਬੁਝਾਇਆ।
ਪ੍ਰਭ ਆਪਣਾ ਨਾਨਕ ਜਨ ਧਿਆਇਆ।
ਸਾਜਨ ਸੰਤ ਕਰੋ ਰੇ ਕਾਮ।
ਆਨ ਤਿਆਗ ਜਪੋ ਹਰਿ ਨਾਮ।
ਸਿਮਰ ਸਿਮਰ ਸੁਖ ਪਾਵੋ।
ਆਪ ਜਪੋ ਅਵਰੈ ਨਾਮ ਜਪਾਵੋ।
ਭਗਤ ਭਏ ਤਰੀਐ ਸੰਸਾਰ।
ਬਿਨ ਭਗਤੀ ਤਨ ਹੋਸੀ ਸਾਰ।
ਸਰਬ ਕਲਿਆਣ ਸੁਖ ਨਿਧ ਧਾਮ।
ਊਰਤ ਜਲਤ ਭਏ ਵਿਸਰਾਮ।
ਸਗਲ ਦੁਖ ਕਾ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਦਾਸ।
ਸੁਣੀ ਪੁਨੀਤ ਪ੍ਰੇਮ ਰਸ ਚਾਉ।
ਮਨ ਤਨ ਅੰਤਰ ਏਹੀ ਸੁਭਾਵੋ।
ਦੇਖੋ ਵੇਖ ਰਸ ਸੁਖ ਹੋਏ।
ਮਨ ਬਿਸਰੈ ਸਾਧ ਚਰਨ ਧੋਏ।
ਭਗਤ ਜਨਾ ਕੀ ਮਨ ਤਨ ਰੰਗ।
ਬਿਰਲਾ ਕੋ ਪਾਵੈ ਸੰਗ।
ਵਸ ਦੀਜੇ ਕਰ ਲਇਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਬਾਕੀ ਉਪਮਾ ਕਹੀ ਨਾ ਜਾਏ।
ਨਾਨਕ ਰਹਿਆ ਸਰਬ ਸਮਾਏ।
ਬਖਸ਼ੰਦ ਦੀਨ ਦਿਆਲ।
ਭਗਤ ਵਛਲ ਸਦਾ ਕਿਰਪਾਲ।
ਅਨਾਥ ਨਾਥ ਗੋਬਿੰਦ ਗੋਪਾਲ।
ਸਰਬ ਘਟਾ ਕਰਤ ਪ੍ਰਤਿਪਾਲ।
ਆਦਿ ਪੁਰਖ ਕਰਨ ਕਰਤਾਰ।
ਭਗਤ ਜਨਾਂ ਕੇ ਪ੍ਰਾਨ ਆਧਾਰ।
ਜੋ ਜਪੇ ਸੋ ਹੋਏ ਪੁਨੀਤ।
ਭਗਤ ਭਾਈ ਲਾਵੈ ਮਨ ਹੀਤ।
ਨਿਰਗੁਣਿਆਰ ਨੀਚ ਅਜਾਨ।
ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ।
ਸੰਤ ਬੈਕੁੰਠ ਮੁਕਤ ਮੋਖ ਪਾਏ।
ਏਕ ਨਿਰੰਕਾਰ ਕੇ ਗੁਣ ਗਾਏ।
ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਭਾਈ।
ਭੋਜਨ ਕਾ ਪਰ ਸੰਗੀਤ।
ਰਸਨਾ ਧਰਤੀ ਹਰ ਹਰ ਨੀਤ।
ਸੋ ਕਰਨੀ ਸੋਭਾ ਧਨਵੰਤ।
ਹਿਰਦੇ ਵਸੈ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੋ ਨਿਵਾਸ। ਸਰਬ ਸੁਖ ਨਾਨਕ ਪ੍ਰਗਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਰਤ ਸਮਾਧੀ ਆਪ। ਆਪਣ ਕੀਆ ਨਾਨਕਾ ਆਪੇ ਹੀ ਬਿਰਜ ਆਪ। ਅਸ਼ਟਪਦੀ।
ਜਬ ਆਕਾਰੇ ਕੁਛ ਇਹ ਕਛ ਦ੍ਰਿਸ਼ਟ।
ਆਪ ਜੀ ਦੀ ਕਿਰਪਾ ਦੇ ਨਾਲ ਨਗਰ ਸੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਪਿਛਲੇ ਕਈ ਦਿਨਾਂ ਤੋਂ ਲੈ ਕੇ ਪਾਤਸ਼ਾਹ ਜੀ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਸ਼ਾਂਤੀ ਦੇ ਪੁੰਜ ਬਾਣੀ ਦੇ ਬੋਹਿਤ ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਸਤਿਗੁਰੂ ਜੀ ਜੋ ਕਈ ਦਿਨਾਂ ਤੋਂ ਲੈ ਕੇ ਸਮੁੱਚੀਆਂ ਸੰਗਤਾਂ ਦੇ ਵੱਲੋਂ ਗੁਰਬਾਣੀ ਦੇ ਜਾਪ ਕੀਤੇ ਜਾ ਰਹੇ ਨੇ। ਜੂਨ 1984 ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਦੀ ਬਾਣੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਨੇ। ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ। ਅੱਗੇ ਤੋਂ ਆਪ ਜੀ ਨੇ ਸੁਮੱਤ ਬਖਸ਼ਣੀ ਜੀ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਪਾਤਸ਼ਾਹ ਜੀ ਪੜ੍ਹੀ ਸੁਣੀ ਬਾਣੀ ਦੇ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਜੀ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ ਜੀ। ਆਪਣੇ ਦਰੋਂ ਘਰੋਂ ਸਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ, ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ। ਸਤਿਗੁਰੂ ਜੀ ਜੋ ਆਪ ਜੀ ਦੇ ਹਜ਼ੂਰ ਸਮੂਹ ਸੰਗਤਾਂ ਦੇ ਵੱਲੋਂ, ਸੇਵਕ ਪਰਿਵਾਰਾਂ ਵੱਲੋਂ ਦੇਗਾਂ ਦੀ ਸੇਵਾ ਹੋ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਨੇ, ਜੋ ਅੱਜ ਦੀਆਂ ਦੇਗਾਂ ਦੀ ਸੇਵਾ ਤੇ ਅਰਦਾਸਾਂ ਬੇਨਤੀਆਂ ਹਨ। ਪਹਿਲੇ ਪਰਿਵਾਰ ਭਾਈ ਗੁਰਤੇਜ ਸਿੰਘ ਬੱਗੇ ਕੇ ਪਰਿਵਾਰ ਵਿੱਚੋਂ ਭੰਮੂਪਤੀ, ਦੂਜੇ ਪਰਿਵਾਰ ਭਾਈ ਪੇੜਾ ਸਿੰਘ ਗਿੱਲਾਂ ਦੇ ਪਰਿਵਾਰ ਵਿੱਚੋਂ ਹੰਦੂਪਤੀ, ਤੀਜੇ ਪਰਿਵਾਰ ਭਾਈ ਗੁਰਦੀਪ ਸਿੰਘ ਨੰਦੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਚੌਥੇ ਪਰਿਵਾਰ ਮਨਪ੍ਰੀਤ ਸਿੰਘ ਸੁਪੁੱਤਰ ਗੁਰਜੀਤ ਸਿੰਘ ਗਿੱਲ, ਪੰਜਵੇਂ ਪਰਿਵਾਰ ਭਾਈ ਅਮਰੀਕ ਸਿੰਘ ਮੇਟਾਂ ਦੇ ਪਰਿਵਾਰ ਵਿੱਚੋਂ ਹੰਦੂਪਤੀ, ਛੇਵੇਂ ਪਰਿਵਾਰ ਭਾਈ ਬਲਵੰਤ ਸਿੰਘ ਸੁਪੁੱਤਰ ਹਮੀਰ ਸਿੰਘ ਅਮਰਾਪਤੀ, ਸੱਤਵੇਂ ਪਰਿਵਾਰ ਕਾਕਾ ਸੁਖਮਨਜੋਤ ਸਿੰਘ ਸੁਪੁੱਤਰ ਰਸਵਿੰਦਰ ਸਿੰਘ ਅਮਰਾਪਤੀ, ਅੱਠਵੇਂ ਪਰਿਵਾਰ ਭਾਈ ਜਗਮੇਲ ਸਿੰਘ ਸੁਪੁੱਤਰ ਲਾਲ ਸਿੰਘ ਚੋਟੀਆਂ ਪੱਤੀ, ਨੌਵੇਂ ਪਰਿਵਾਰ ਭਾਈ ਮੇਵਾ ਸਿੰਘ ਕਰੋੜੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਦਸਵੇਂ ਪਰਿਵਾਰ ਭਾਈ ਹਰਬੰਸ ਸਿੰਘ ਗੇਟਪਤੀ, 11ਵੇਂ ਪਰਿਵਾਰ ਭਾਈ ਜਗਤਾਰ ਸਿੰਘ ਹੰਦੂਪਤੀ, 12ਵੇਂ ਪਰਿਵਾਰ ਭਾਈ ਗੁਰਪ੍ਰੀਤ ਸਿੰਘ ਸੁਪੁੱਤਰ ਕਰਮਜੀਤ ਸਿੰਘ ਗਿੱਲਾਂ ਦੇ ਪਰਿਵਾਰ ਵਿੱਚੋਂ ਹੰਦੂਪਤੀ, 13ਵੇਂ ਪਰਿਵਾਰ ਭਾਈ ਦਰਸ਼ਨ ਸਿੰਘ ਘੋਗੜਾਂ ਦੇ ਪਰਿਵਾਰ ਵਿੱਚੋਂ, 14ਵੇਂ ਪਰਿਵਾਰ ਭਾਈ ਗੁਰਚਰਨ ਸਿੰਘ ਘੋਗੜਾਂ ਦੇ ਪਰਿਵਾਰ ਵਿੱਚੋਂ, 15ਵੇਂ ਪਰਿਵਾਰ ਭਾਈ ਜਸਵੀਰ ਸਿੰਘ ਨੰਬਰਦਾਰ, 16ਵੇਂ ਪਰਿਵਾਰ ਜਿਨ੍ਹਾਂ ਸੇਵਕਾਂ ਦੇ ਨਾਮ ਆਪ ਜੀ ਜਾਣੀ ਜਾਣੋ, ਸੇਵਕ ਪਰਿਵਾਰ ਕੈਨੇਡਾ ਤੇ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਬੱਚਿਆਂ ਦੀ ਚੜ੍ਹਦੀ ਕਲਾ ਦੇ ਲਈ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਵਾ ਰਹੇ ਨੇ। 17ਵੇਂ ਪਰਿਵਾਰ ਭਾਈ ਪਰਮਜੀਤ ਸਿੰਘ ਪੰਜਾਬ ਕੇ ਪਰਿਵਾਰ ਵਿੱਚੋਂ, ਇਸ ਪਰਿਵਾਰ ਦੇ ਵੱਲੋਂ ਸਤਿਗੁਰੂ ਜੀ ਜੋ ਸੰਗਤਾਂ ਦੇ ਲਈ ਚੌਲਾਂ ਦੇ ਜੋ ਲੰਗਰ ਦੀ ਸੇਵਾ ਕੀਤੀ ਗਈ ਹੈ, ਪਾਤਸ਼ਾਹ ਜੀ ਇਹਨਾਂ ਸੇਵਕ ਪਰਿਵਾਰਾਂ ਦੀਆਂ ਆਪ ਜੀ ਨੇ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਘਰਾਂ ਦੇ ਵਿੱਚ ਏਕਤਾ, ਪਿਆਰ, ਥੁਆਕ ਬਖਸ਼ਣੇ, ਚੜ੍ਹਦੀਆਂ ਕਲਾ ਬਖਸ਼ਣੀਆਂ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ। ਸਤਿਗੁਰੂ ਜੀ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ। ਅੰਗੀਕਾਰ ਕਰੋ ਜੀ। ਲੋਕ ਪਰਲੋਕ ਅੰਦਰ ਪਰਦੇ ਕੱਜਣੇ। ਬਖਸ਼ੀਆਂ ਦਾਤਾਂ ਦੇ ਵਿੱਚੋਂ ਪਾਵਨ ਹਜ਼ੂਰੀ ਅੰਦਰ ਪੰਚਮ ਤੇ ਹਾਵਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਰਾਏ, ਆਪ ਜੀ ਭੋਗ ਲਾਵੋ ਜੀ। ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਛਕੇ ਆਪ ਜੀ ਦਾ ਨਾਮ ਜਪੇ ਜੀ। ਆਪਣੇ ਪਾਵਨ ਪਵਿੱਤਰ ਇਲਾਹੀ ਦਰਗਾਹੀ ਫਰਮਾਨ ਬਖਸ਼ੋ ਜੀ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ, ਸੇਈ ਪਿਆਰਿਆਂ ਦੇ ਮੇਲ ਕਰਾਓ, ਜਿਨ੍ਹਾਂ ਦੇ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੁੱਝ ਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ। ਪਰਿਵਾਰ ਭਾਈ ਜੋਗਾ ਸਿੰਘ ਮੈਂਬਰ ਕੇ ਪਰਿਵਾਰ ਵਿੱਚੋਂ, ਛੇਵੇਂ ਪਰਿਵਾਰ ਭਾਈ ਬੁੱਧੂ ਸਿੰਘ ਅਮਰਾਪਤੀ, ਸੱਤਵੇਂ ਪਰਿਵਾਰ, ਅੱਠਵੇਂ ਪਰਿਵਾਰ ਸੋਢੀ ਨੰਦ ਮੋਈ ਦੇ ਵਿੱਚੋਂ, ਅੱਠਵੇਂ ਪਰਿਵਾਰ ਗੁਰਜੀਵਨ ਸਿੰਘ ਸੁਪੁੱਤਰ ਸੁਖਚੈਨ ਸਿੰਘ ਆਸਟ੍ਰੇਲੀਆ ਵਾਸੀ ਹੈ।
ਆਸਮਾਨ ਦੀ ਬਣਾ ਦੇ।
ਨੌਵੇਂ ਪਰਿਵਾਰ ਭਾਈ ਨਰਿੰਦਰ ਸਿੰਘ ਮਾਨਕੇ ਪਰਿਵਾਰ ਵਿੱਚੋਂ, 10ਵੇਂ ਪਰਿਵਾਰ ਭਾਈ ਗੁਰਬਚਨ ਸਿੰਘ ਨੰਦ ਕੇ ਪਰਿਵਾਰ ਵਿੱਚੋਂ, 11ਵੇਂ ਪਰਿਵਾਰ ਭਾਈ ਭਗਵਾਨ ਸਿੰਘ ਡੇਅਰੀ ਵਾਲੇ ਹੰਦੂਪਤੀ।
ਸੰਗਤ ਉਹਦੀ ਬਣਾ ਦੇ। ਫੇਰ ਲੈ ਲੈ।
ਇਹਨਾਂ 11 ਪਰਿਵਾਰਾਂ ਦੇ ਨਾਮ ਉੱਪਰ ਆਪ ਜੀ ਦੀ ਸੇਵਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਜੋ ਅੱਜ ਸੇਵਕ ਪਰਿਵਾਰ ਵੱਲੋਂ ਚੌਲਾਂ ਦੇ ਲੰਗਰ ਦੀ ਸੇਵਾ ਜੋ ਕੀਤੀ ਗਈ ਹੈ, ਸੋ ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣ ਦੀ ਕਿਰਪਾ ਕਰਨੀ ਹੈ ਜੀ।
ਫੋਟੋਗ੍ਰਾਫਰ ਆ।
ਸੋ ਰੌਲੇ ਤੋਂ ਸੰਕੋਚ ਕਰਦੇ ਹੋਏ ਸੋ ਲੰਗਰ ਛਕ ਕੇ ਜਾਣ ਦੀ ਕਿਰਪਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਲੈ ਜਾ ਗਲਾਸ ਕੱਢ ਲੈ।
ਕਰਤੀ।
ਉਧਰ।
ਆ ਚੱਕ ਲਓ ਜੀ। ਲਓ ਜੀ।